ਕਿਸੇ ਸਿੱਖ ਨੇ ਪੁੱਛਿਆ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ, ਮਹਾਰਾਜ ਕੋਈ ਹੈ ਦੁਨੀਆ ਉੱਤੇ ਜਿਹੜਾ ਧੀਰਜ ਵਿੱਚ ਰਹਿ ਕੇ ਤੇ ਜ਼ਿੰਦਗੀ ਜੀਵੇ ਤੇ ਜਿਹਦੇ ਜਿੰਨੀ ਧੀਰਜ ਕਿਸੇ 'ਚ ਨਾ ਹੋਵੇ? ਹੁਣ ਮਹਾਰਾਜ ਨੇ ਇਹ ਨਹੀਂ ਆਖਿਆ ਕਿ ਮੇਰੇ ਵੱਲ ਵੇਖ ਲਈ ਮੈਂ ਕਿੰਨੀ ਧੀਰਜ ਵਿੱਚ ਤੱਤੀ ਤਵੀ ਤੇ ਬਹਿਣਾ ਵਾਂ। ਮਹਾਰਾਜ ਨੇ ਇੱਕ ਸਿੱਖ ਦਾ ਸੁਣਾ ਦਿੱਤਾ ਕਿ ਫਲਾਣੇ ਫਲਾਣੇ ਸਿੱਖ ਦੇ ਘਰ ਚਲਾ ਜਾ। ਸਿੱਖ ਕਹਿੰਦਾ ਉੱਥੇ ਕੀ ਹੋਊ? ਕਹਿੰਦਾ ਉੱਥੇ ਜਾ, ਤੈਨੂੰ ਪਤਾ ਲੱਗੂਗਾ ਕਿ ਜਿਉਂਦੇ ਜੀ ਧੀਰਜ ਵਿੱਚ ਜ਼ਿੰਦਗੀ ਕਿੱਦਾਂ ਜੀ ਕੇ ਵੇਖੀਦੀ ਆ। ਉਹ ਸਿੱਖ ਲੱਭਦਾ ਲੱਭਦਾ ਸਿੱਖ ਦੇ ਘਰ ਆ ਗਿਆ ਤੇ ਜਾਂਦਿਆਂ ਨੂੰ ਪਤਾ ਲੱਗਾ ਵੀ ਸਿੱਖ ਦੇ ਘਰ ਨਾ ਮੁੰਡੇ ਦਾ ਵਿਆਹ ਰੱਖਿਆ ਸੀ। ਇੱਕ ਬੰਨੇ ਹਲਵਾਈ ਲੱਗੇ, ਗੀਤ ਵੱਜਣ, ਇੱਕ ਬੰਨੇ ਬੜੇ ਪਿਆਰ ਨਾਲ ਚਾਅ ਕੀਤੇ ਜਾ ਰਹੇ, ਤੇ ਉਹ ਜਿਹੜੇ ਸਿੱਖ ਦੇ ਘਰ ਘੱਲਿਆ ਸੀ, ਸਿੱਖ ਨੁੱਕਰ ਦੇ ਵਿੱਚ ਬੈਠਾ ਨਾ ਤੱਪੜ ਸੀਂਦਾ ਸੀ। ਸਿੱਖ ਨੁੱਕਰ 'ਚ ਬੈਠਾ ਤੱਪੜ ਸੀਂਦਾ ਸੀ। ਹੁਣ ਜਿਹੜੇ ਸਿੱਖ ਨੂੰ ਮਹਾਰਾਜ ਨੇ ਘੱਲਿਆ, ਉਹਨੇ ਜਾ ਕੇ ਉਹਨੂੰ ਨਮਸਕਾਰ ਕੀਤੀ, ਫਤਿਹ ਬੁਲਾਈ, ਲਾਗੇ ਬਹਿ ਗਿਆ। ਕਹਿੰਦਾ ਜੀ ਮੈਨੂੰ ਤੁਹਾਨੂੰ ਮਿਲਣ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਘੱਲਿਆ ਵਾ। ਮਹਾਰਾਜ ਕਹਿੰਦੇ ਵੀ ਧੀਰਜ ਨਾਲ ਜ਼ਿੰਦਗੀ ਕਿੱਦਾਂ ਜੀਵੀ ਦੀ, ਉਹਦੇ ਵੱਲ ਵੇਖ ਲਾ ਜਾ ਕੇ। ਉਹ ਸਿੱਖ ਅੱਗੋਂ ਬੋਲਿਆ ਕੁਝ ਨਾ, ਉਹ ਤੱਪੜ ਸੀਵੀਂ ਗਿਆ, ਸੀਵੀਂ ਗਿਆ, ਸੀਵੀਂ ਗਿਆ। ਦੂਜਾ ਦਿਨ ਹੋਇਆ, ਵਿਆਹ ਦਾ ਦਿਨ ਹੋਰ ਨੇੜੇ ਆ ਗਿਆ। ਉਹ ਸਿੱਖ ਬਾਹਰ ਗਿਆ ਤੇ ਬਾਹਰੋਂ ਇੱਕ ਵੱਡੀ ਪੰਡ ਬਾਲਣ ਦੀ ਚੁੱਕੀ ਲਿਆਵੇ ਸਿਰ ਦੇ ਉੱਤੇ। ਤੇ ਸਿੱਖ ਉਹਨੂੰ ਪੁੱਛਦਾ ਵੀ ਤੁਹਾਡੇ ਘਰ ਵਿਆਹ ਰੱਖਿਆ, ਸਾਰਾ ਪਰਿਵਾਰ ਆਪੋ ਆਪਣੇ ਕੰਮਾਂ 'ਚ ਲੱਗਾ, ਕੋਈ ਕੁਝ ਕਰਦਾ, ਕੋਈ ਕੁਝ ਕਰਦਾ, ਤੁਸੀਂ ਕੱਲ੍ਹ ਤੱਪੜ ਸੀ ਰਹੇ ਸੀ, ਅੱਜ ਬਾਲਣ ਦੀ ਪੰਡ ਚੁੱਕੀ ਲਿਆਉਂਦੇ ਹੋ, ਕਾਰਨ ਕੀ ਆ? ਸਿੱਖ ਕੁਝ ਨਾ ਬੋਲਿਆ। ਅਗਲਾ ਦਿਨ ਹੋਇਆ, ਬਿਲਕੁਲ ਵਿਆਹ ਦਾ ਦਿਨ ਨੇੜੇ ਆਇਆ, ਜਾਂ ਕਿਸੇ ਨੇ ਆ ਕੇ ਉਸ ਸਿੱਖ ਨੂੰ ਖਬਰ ਦਿੱਤੀ ਕਿ ਬਾਹਰ ਬੰਦਿਆਂ ਦੀ ਲੜਾਈ ਹੋਈ ਆ, ਚੋਰ ਪਏ ਆ, ਡਾਕੂ ਪਏ ਤੁਹਾਡੇ ਪਿੰਡ ਨੂੰ। ਉਸ ਲੜਾਈ ਦੇ ਵਿੱਚ ਤੁਹਾਡੇ ਜਿਸ ਮੁੰਡੇ ਦਾ ਵਿਆਹ ਸੀ ਨਾ, ਉਸ ਮੁੰਡੇ ਦੇ ਮੱਥੇ 'ਚ ਗੋਲੀ ਵੱਜੀ ਆ ਤੇ ਮੁੰਡਾ ਮਰ ਗਿਆ ਵਾ। ਮੁੰਡਾ ਮਰ ਗਿਆ ਵਾ, ਜਿਹਦਾ ਵਿਆਹ ਸੀ ਉਹ ਮਰ ਚੁੱਕਾ ਹੈ। ਤੇ ਜਦੋਂ ਸਾਰੇ ਰੋਣ ਲੱਗ ਪਏ ਜਾਂ ਸਾਰੇ ਵਰਲਾਪ ਕਰਨ ਲੱਗ ਪਏ, ਤੇ ਉਸ ਮੁੰਡੇ ਦਾ ਪਿਓ ਉਸ ਸਿੱਖ ਦੀ ਬਾਂਹ ਫੜ ਕੇ ਆਂਦਾ, ਤੂੰ ਮੈਨੂੰ ਕੱਲ੍ਹ ਪੁੱਛਦਾ ਨਾ ਵੀ ਤੱਪੜ ਕਿਉਂ ਸੀ ਰਿਹਾ ਵਾਂ, ਵੀ ਤੇਰੇ ਤੇ ਮੁੰਡੇ ਦਾ ਵਿਆਹ ਵਾ, ਕੋਈ ਗੀਤ ਗਾ ਰਿਹਾ ਵਾ, ਕੋਈ ਹਲਵਾਈ ਲਾ ਕੇ ਬੈਠਾ, ਕੋਈ ਕੁਝ ਕਰਦਾ, ਕੋਈ ਕੁਝ ਕਰਦਾ, ਤੂੰ ਤੱਪੜ ਕਿਉਂ ਸੀ ਰਿਹਾ? ਕਹਿੰਦਾ ਮੈਨੂੰ ਪਤਾ ਸੀ ਮੇਰੇ ਘਰ ਕੀ ਹੋਣ ਵਾਲਾ ਵਾ, ਮੈਨੂੰ ਪਹਿਲਾਂ ਸਮਾਂ ਦਿਸ ਗਿਆ ਸੀ, ਮੈਨੂੰ ਪਤਾ ਸੀ ਇਸ ਘਰ ਦੇ ਵਿੱਚ ਖੁਸ਼ੀਆਂ ਤੋਂ ਬਾਅਦ ਦੂਜਾ ਕੰਮ ਕੀ ਆਉਣ ਵਾਲਾ ਵਾ, ਮੈਂ ਪਹਿਲਾਂ ਤਿਆਰੀ ਕਰਦਾ ਸਾਂ। ਕੱਲ੍ਹ ਮੈਂ ਬਾਲਣ ਲੈ ਕੇ ਆਇਆ ਸਾਂ, ਮੈਨੂੰ ਪਤਾ ਸੀ ਵੀ ਮੇਰੇ ਪੁੱਤ ਦਾ ਦਿਨ ਇੱਕ ਰਹਿ ਗਿਆ ਵਾ, ਪਰ ਮੈਂ ਕਿਸੇ ਨੂੰ ਕੁਝ ਨਹੀਂ ਦੱਸਿਆ। ਮੌਤ ਅਟੱਲ ਆ, ਉਹਨੇ ਖੁਸ਼ੀ ਨਹੀਂ ਵੇਖਣੀ, ਉਹਨੇ ਗਮੀ ਨਹੀਂ ਵੇਖਣੀ, ਉਹਨੇ ਜਿੱਥੇ ਆਉਣਾ ਵਾ ਸੋ।